ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ? ਨਾ, ਕੋਈ ਗੱਲ ਨਹੀਂ, ਮਾਫੀ, ਮਾਫੀ ਕਾਹਦੀ, ਮਾਫੀ ਨਹੀਂ ਚਾਹੀਦੀ, ਕੋਈ ਗੱਲ ਨਹੀਂ। ਸਭ ਬਿਜ਼ੀ ਹੈ।
ਸਤਿ ਸ੍ਰੀ ਅਕਾਲ ਵੀਰ ਜੀ, ਹੋਰ ਠੀਕ ਹੈ ਜੀ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਭਾਜੀ, ਕੀ ਹਾਲ ਚਾਲ?
ਹੁਣ ਰੋਟੀ ਖਾਣ ਚੱਲਦੇ ਆਪਾਂ ਹੁਣ।
ਵਧੀਆ ਟੌਰ ਕੱਢੀ ਨੀ ਮੈंने।
ਕੱਪੜੇ ਵੀ ਟਾਈਟ ਵੀ ਐਨ ਲੱਗ ਗਏ।
ਤਾਂ ਹੀ ਕਹਿੰਦੀ ਪੂਰਾ ਟਾਈਟ ਹੀ ਕਰਿਆ ਆ। ਠੀਕ ਹੈ, ਠੀਕ ਹੈ, ਨਹੀਂ ਵਧੀਆ, ਵਧੀਆ।
ਹਾਂ, ਹੁਣ ਠੀਕ ਹੋ ਜਾਣਾ ਬਸ। ਹੁਣ ਤਾਂ ਠੀਕ ਹੈ। ਹੁਣ ਚਲੋ ਰੋਟੀ ਖਾਣ ਚੱਲਦੇ ਆਪਾਂ।
ਨਹੀਂ, ਅਸੀਂ ਖਾ ਲਿਆ ਸਭ ਕੁਝ। ਚਾਹ ਪੀ ਲਈ ਆ, ਪਕੌੜੇ ਖਾ ਲਏ।
ਤੁਸੀਂ ਬਾਅਦ ਪਾਸੇ ਚੱਲਦੇ ਆਪਾਂ।
ਨਾ, ਕੋਈ ਗੱਲ ਨਹੀਂ ਭਾਜੀ, ਆਪਾਂ ਗੱਲਾਂ ਹੀ ਮਾਰ ਲੈਣੇ ਥੋੜੀ ਦੇਰ ਬੈਠ ਕੇ, ਕੋਈ ਗੱਲ ਨਹੀਂ।
ਹਾਂ, ਕਿਉਂਕਿ ਅਸੀਂ, ਸਾਡੇ ਪਤਾ ਕੀ ਹੈ?
ਹਾਂਜੀ।
ਸਾਡੇ ਨਾ ਇਹਨਾਂ ਦੇ ਕੋਲ ਮੱਝਾਂ ਨੇ।
ਅੱਛਾ ਜੀ।
ਉਹ 7 ਵਜੇ ਤੱਕ ਇਹਨਾਂ ਨੂੰ ਪਹੁੰਚਣਾ ਹੀ ਪੈਂਦਾ ਘਰ।
ਸਾਡਾ ਵਿਆਹ ਦਾ ਪ੍ਰੋਗਰਾਮ ਹਾਲੇ ਸ਼ੁਰੂ ਹੋਇਆ ਤਾਂ ਜਦੋਂ ਫੋਨ ਆਇਆ ਵੀ ਆ ਗਏ, ਮੈਂ ਕਿਹਾ ਸ਼ਾਇਦ।
ਨਹੀਂ ਭਾਜੀ, ਮੇਰੇ ਤੋਂ ਵੀ ਤੁਹਾਡੀ ਗਲਤੀ ਹੋਈ, ਮੈਂ ਤੁਹਾਡਾ ਮੈਸੇਜ ਦੇਖ ਕੇ ਬਸ ਉਹੀ ਟਾਈਮ ਪਰ ਰਹੀ, ਤੁਸੀਂ 3 ਵਜੇ ਦਾ ਮੈਸੇਜ।
ਇੱਧਰ ਨਿੰਮੇ, ਇੱਧਰ ਆ। ਇਹਦੀ ਗਲਤੀ ਬਹੁਤ ਤਕੜੀ ਅੱਜ।
ਨਿੰਮੇ ਦੀ ਗਲਤੀ ਹੈ।
ਨਿੰਮੇ ਨੇ ਆ ਕੇ ਕਿਆ ਸਾਰਾ ਨਿੰਮੇ ਦੱਸੀ ਗਿਆ ਤਾ ਅੱਜ। ਨਿੰਮੇ ਦੱਸੀ ਗਿਆ ਤਾ ਚੱਕਰ। ਦੱਸੀ ਕਿਆ ਤਾ 26।
26 ਤਰੀਕ ਬਣਾਈ ਬੈਠੇ ਤੇ।
ਅੱਛਾ, ਵਿਆਹ ਲਈ।
ਅੱਜ ਅਸੀਂ ਫ੍ਰੀ ਤੇ ਤਿੰਨ ਚਾਰ ਦਿਨ ਮੈਂ ਘਰ ਮੈਂ ਚੱਲ ਖੇਤਾਂ ਦੇ ਸਾਰੇ ਕੰਮ ਨਿਬੇੜਨੇ ਤੇ ਮੈਂ।
ਹਾਂਜੀ।
ਤੇ ਅਸੀਂ ਫ੍ਰੀ ਤੇ ਜਦ ਦੇਖਿਆ ਉਹਨਾਂ ਦਾ ਜਿਹੜੇ ਦਾ ਵਿਆਹ, ਉਹਨਾਂ ਦਾ ਫੋਨ ਆ ਗਿਆ ਮੈਨੂੰ ਸਵੇਰੇ।
ਅੱਛਾ।
ਹਾਂ, ਮੈਂ ਸਾਡੇ ਖੇਤਾਂ ਨੂੰ ਤੁਰਿਆ ਆ ਰਿਹਾ ਮੈਂ। ਕਹਿੰਦਾ ਤੁਸੀਂ ਆਏ ਨਹੀਂ ਹੈਗੇ, ਆਪਾਂ ਕਹਿੰਦੇ ਇਕੱਠੇ ਚੱਲਣਾ ਤਾਂ। ਕਹਿੰਦਾ ਵੀਡੀਓ ਬਣਾਉਣੀ ਜੀ ਆਪਾਂ ਨੇ। ਮੈਂ ਤਿਆਰ ਹੋਣਾ, ਮੈਂ ਆ ਗਿਆ, 2 ਮਿੰਟ ਚ ਆ ਗਿਆ। ਮੈਨੂੰ ਕਹਿ ਤਾ ਮੈਂ ਨਿੰਮੇ 25 ਤਰੀਕ ਐ, ਏਦਾਂ ਗੱਲ ਚੱਲ ਪਈ ਅੱਗੇ।
ਅੱਛਾ।
ਤੇ ਨਿੰਮੇ ਨੇ ਕਹਿੰਦਾ ਇਹਨੇ ਪਤਾ ਨਹੀਂ, ਮੈਂ ਕਿਹਾ ਤੁਹਾਡੇ ਦੋਨਾਂ ਦੀ ਗਲਤੀ ਹੈ।
ਮੈਂ 2023 ਦੇਖੀ ਜਾਂਦਾ। 2023।
2023 ਕਿਹੜੀ ਸੀ?
ਮੈਂ ਤਾਂ ਕਾਰਡ ਪਿਛਲੇ ਸਾਲ ਭੇਜਿਆ ਸੀਗਾ, ਇਸ ਸਾਲ ਨਹੀਂ।
ਤੇ ਕਾਰਡ ਵਿੱਚ ਉਹ ਦੇਖਣ ਲੱਗੇ ਕਾਰਡ, ਮੈਂ ਕਿਹਾ ਮੈਂ ਅੱਜ
ਚਲ ਹੁਣ ਤੁਹਾਨੂੰ ਪਤਾ ਲੱਗ ਗਿਆ, ਨਿੰਮੇ ਪਰ ਕਾਹਨੂੰ ਯਕੀਨ ਨਹੀਂ ਕਰਨਾ ਤੁਸੀਂ।
ਆਉਂਦੇ ਆਉਂਦੇ ਕੁਦਰਤੀ ਮੈਨੂੰ ਉਹਨਾਂ ਦਾ ਫੋਨ ਆ ਗਿਆ, ਮੈਂ ਬੈਠੇ ਡੇਟ ਦੇਖ ਲਈ 25 ਤਰੀਕ, ਮੈਂ ਕਿਹਾ ਯਾਰ 25 ਤਰੀਕ ਦਾ 26 ਦਾ ਕੱਲ੍ਹ 26 ਜਨਵਰੀ ਹੈ, ਵੀ ਕਿਸੇ ਨੇ ਵੀ ਨਹੀਂ ਕਰਨਾ ਹੈਗਾ।
ਚਲ ਕੋਈ ਗੱਲ ਨਹੀਂ, ਵਿਆਹ ਅਟੈਂਡ ਹੋ ਗਿਆ।
ਹਾਂ, ਮਿਲੇ ਸਾਰੇ ਬੰਦੇ।
ਮੇਨ ਗੱਲ ਇਹ ਆ। ਹਾਂ, ਅੰਦਰ ਕਰ ਲੈਂਦੇ ਆ ਮੰਜਾ।
ਫਿਰ ਕਦੋਂ ਆਏ ਨਿਊਜ਼ੀਲੈਂਡ ਤੋਂ?
ਜਦੋਂ ਤੁਸੀਂ ਨਾ ਠੰਡ ਬਹੁਤ ਖਾ
ਬਹੁਤ ਇਸ ਵਾਰੀ।
ਠੰਡ ਤੁਸੀਂ ਕਰਾਈ ਹੈ।
ਨਹੀਂ, ਨਹੀਂ, ਤੁਸੀਂ ਪਹਿਲਾਂ ਆਏ ਹੋ, ਤੁਸੀਂ ਆਏ ਕਰਾਈ ਹੈ। ਉਸ ਵਾਰ
ਕੰਨਾਂ ਨੂੰ ਹੱਥ ਲੱਗ ਗਏ ਸਾਡੇ ਤਾਂ।
ਉਦੋਂ ਤਾਂ ਠੰਡ ਪੈ ਰਹੀ ਜਿੱਦਣ ਦੇ ਆਏ।
ਅੱਜ ਨਾ ਜਦੋਂ ਅਸੀਂ ਪੈਲਸ 'ਚ ਗਏ ਨਾ, ਸਾਰੇ ਮਤਲਬ ਹੁਣ ਜਿਹੜੀਆਂ ਕੁੜੀਆਂ ਦੇ ਕੱਪੜੇ ਉਹ ਘੱਟ ਪਾ ਲਏ ਜਾਂਦੇ ਉੱਥੇ।
ਹਾਂਜੀ।
ਉਹਨਾਂ ਨੇ ਐਂ ਕਰਨਾ।
ਟੌਰ ਵੱਜਦੀ ਕੋਈ ਨਹੀਂ ਆ।
ਕੱਲ ਅਸੀਂ ਗਏ ਹੋਏ ਸੀ ਇੱਕ ਸ਼ਾਮ ਜਿਹੇ ਨੂੰ ਵਿਆਹ। ਅਸੀਂ ਕੰਬਦੇ ਹੀ ਸੀਗੇ। ਮੈਂ ਕਿਹਾ ਯਾਰ।
ਅੱਜ ਵੀ ਉੱਥੇ ਗਏ ਆ।
ਇਹਨਾਂ ਨੇ ਦੁਕਾਨ ਲਾ ਲਈ ਆਪਣੀ ਉੱਥੇ, ਉਹ ਲੱਗੀ ਹੋਈ ਹੈ ਦੁਕਾਨ ਸਮਾਨ। ਉਹਦੀ ਬਾਰਬੀਕਿਊ ਬਣਾਉਂਦੀ ਪਈ ਆ ਮੈਂ। ਇਹਦੇ, you're in the video.
ਹੈਂ, ਜਦ ਟਾਈਮ ਕੱਢ ਕੇ ਆਉਂਦੇ, ਪਰ ਹੁਣ ਪਤਾ ਕੀ ਹੈ?
ਟਾਈਮ ਭਾਜੀ, ਸੱਚੀ ਟਾਈਮ ਬੜਾ ਹੀ ਖਿੱਚ ਖਿੱਚ ਕੇ ਕੱਢਿਆ ਯਾਰ, ਸਿਆਲ ਨੇ ਤਾਂ ਬੱਸ ਕਰਾਤੀ ਇਸ ਵਾਰ।
ਉੱਥੇ ਜਦੋਂ ਅਸੀਂ ਨਾ ਅਸੀਂ ਨਾ 3 ਵਜੇ ਅਸੀਂ ਚੱਲਣਾ ਉੱਥੇ ਦੇ।
ਬਹੁਤ ਕਰੇ, ਹਾਂਜੀ, ਹਾਂ।
ਸਾਨੂੰ ਇੰਨਾ ਨਹੀਂ ਤਾਂ ਪਤਾ ਵੀ ਜਿਹੜਾ ਵਿਆਹ ਵਾਲਾ ਬਾਪ ਦਾ, ਉਹ ਸਾਡੇ ਕੋਲ ਆ ਕੇ ਬੈਠ ਗਏ। ਉਹਨੇ ਇੰਨੀ ਸਾਰੇ ਬੰਦੇ ਇਕੱਠੇ ਕਰਤੇ, ਮੇਰੇ ਚੌਰਾਂ ਘੇਰਾ ਕਰ ਅਸੀਂ ਖੜੇ ਆ।
ਵਲੌਗਰ ਕਰਕੇ ਭਾਜੀ ਫਿਰ ਹੋ ਹੀ ਜਾਂਦਾ ਇੱਕ ਦੋ।
ਉਹ ਬੰਦੇ ਫੋਟੋ ਬਾਅਦ ਚ ਪਹਿਲਾਂ ਚੱਲਦੇ ਤੇ ਜਦੋਂ ਮਿਲਣ ਲੱਗੇ, ਤੁਹਾਡੀ ਕੁੜੀ ਦੇ ਤੁਸੀਂ ਆਏ ਬਣਦੇ ਫਲਾਣ ਤੋਂ, ਸਾਰੇ ਬੰਦੇ ਖੁੱਲ੍ਹ ਗਏ ਫਿਰ।
ਹਾਂਜੀ।
ਉਹ ਮੈਂ ਕਿਹਾ ਹਰੇਕ ਬੰਦਾ ਇੱਧਰ ਨੂੰ ਲੈ ਕੇ ਜਾ ਰਿਹਾ, ਕੋਈ ਬੰਦਾ ਉੱਧਰ ਨੂੰ ਲੈ ਕੇ ਜਾ ਰਿਹਾ, ਕੋਈ ਬੰਦਾ। ਅਸੀਂ ਜਾਂ ਥੋੜਾ ਫੋਨ ਮੈਂ ਚੱਲ ਪਿਆ ਉੱਥੇ ਤੇ। ਜਦੋਂ ਬੰਦੇ ਹੁਣ ਜਿਹੜੇ ਯਾਰ ਦੋਸਤ ਆ, ਜਿਹੜੇ ਮੁੰਡੇ ਦਾ ਵਿਆਹ, ਉਹ ਲੈ ਕੇ ਆ ਬੈਠ ਕੇ, ਉਹਨੇ ਘੱਟੋ 10-15 ਮਿੰਟ ਉਹਨਾਂ ਲਵਾ ਦਿੱਤੇ ਮੇਰੇ।
ਹਾਂ, ਫਿਰ ਏਦਾਂ ਉੱਠਿਆ ਵੀ ਨਹੀਂ ਜਾਂਦਾ ਹੈਗਾ ਜਦੋਂ ਕੋਈ ਕੋਲ ਖੜਾ ਹੁੰਦਾ, ਭੱਜੋ ਭੱਜੋ ਵੀ ਨਹੀਂ ਹੁੰਦੀ ਹੈਗੀ।
ਇਹ ਕਹਿੰਦਾ ਤਾਂ ਉਹਦੇ ਬਾਅਦ ਡੈਡੀ ਨੇ ਕਹਿਣਾ, ਕਹਿੰਦਾ ਜਾਂਦੇ ਮਿਲ ਕੇ ਜਾਇਓ। ਮੈਂ ਕਿਹਾ ਹੁਣ ਚੱਲ, ਹੁਣ ਨਹੀਂ ਮਿਲਣਾ, ਮਿਲ ਲੈ ਬਸ ਹੁਣ ਆਪਾਂ।
ਮਿਲ ਲੈ ਤਾਂ ਅੱਧਾ ਘੰਟਾ ਹੋਰ ਸਹੀ ਫਿਰ।
ਹਾਂ, ਜੇ ਮਿਲਣ ਲੱਗ ਉੱਥੇ ਉਹ ਕਹਿੰਦੇ ਵੀ ਹਲੇ ਭੰਗੜਾ
ਖੜ ਹੋ ਜਾਂਦਾ ਦੀਦੀ, ਫਿਰ ਏਦਾਂ ਨਹੀਂ ਅਗਲੇ ਨੂੰ ਵੀ ਅਸੀਂ ਜਾਣਾ ਛੇਤੀ।
ਅੱਗੇ ਆ ਕੇ ਕਿਆ ਕੁਛ ਹੁੰਦਾ, ਸਾਰੇ ਬੰਦੇ ਦਾ ਪਤਾ ਲੱਗਦਾ ਨਾ ਫੈਮਿਲੀ ਦਾ।
ਹਾਂਜੀ।
ਨਹੀਂ, ਮੈਨੂੰ ਸੱਤੀ ਭੈਣ ਦਾ ਪਤਾ ਨਹੀਂ ਤਾਂ ਜਦੋਂ ਅਸੀਂ ਗਏ ਨਾ ਘਰਾਂ, ਐਂ ਲੱਗਿਆ ਨਾ ਵੀ ਕੋਈ ਆਪਣੀ ਕੋਈ ਫੈਮਿਲੀ ਮਿਲੀ ਆ।
ਆਪਣੇ ਹੀ ਕੋਈ
ਹਾਂਜੀ।
ਜਾਂ ਤੁਸੀਂ ਨਾ, ਤੁਸੀਂ ਤਾਂ ਘਰ ਦੇ ਸੱਤੀ ਭੈਣ ਐਸੀਆਂ ਐਸੀਆਂ ਗੱਲਾਂ ਦੱਸੀ ਜਿਹੜੇ ਬਲੌਗ ਦੇ ਵਿੱਚ।
ਹਾਂਜੀ।
ਮੈਂ ਕਿਹਾ ਸਾਡੇ ਕੱਟੜ, ਮੈਂ ਕੱਟਣੇ ਕਰਨੇ ਸਾਡੀ ਭੈਣ ਆ।
ਹਾਂਜੀ।
ਨਹੀਂ, ਮਿਲੇ ਤੋਂ ਹੀ ਪਤਾ ਲੱਗਦਾ ਹੈ, ਜਦੋਂ ਆਪਾਂ ਮਿਲਦੇ ਹਾਂ ਇੱਕ ਦੂਜੇ ਨਾਲ ਤਾਂ ਹੀ ਪਤਾ ਲੱਗਦਾ ਹੈ।
ਜਦੋਂ ਭੈਣ ਆਈ, ਘਰੋਂ ਆਈ, ਉਸ ਤੋਂ ਬਾਅਦ ਲੈ ਕੇ ਗਏ, ਉਸ ਦੇ ਘਰ ਆਪਾਂ ਬੈਠੇ, ਫਿਰ ਆਪਾਂ ਉੱਥੇ ਆਪਣਾ ਰੈਸਟੋਰੈਂਟ ਗਏ।
ਹਾਂਜੀ, ਹਾਂ, ਰੈਸਟੋਰੈਂਟ ਗਏ ਸੀ, ਹਾਂਜੀ। ਵਧੀਆ ਸੀਗਾ।
ਇਹ ਤੁਹਾਡੇ ਸਾਢੂ ਸਾਹਿਬ?
ਮੇਰਾ ਸਾਡੂ ਹੈ, ਮੇਰਾ ਭਰਾ ਵੀ।
ਅੱਛਾ, ਭਰਾ ਦੋਨੇ ਸਗੇ?
ਹਾਂਜੀ।
ਚਾਚੇ ਤਾਏ ਵਿੱਚੋਂ?
ਨਹੀਂ, ਨਹੀਂ, ਸਕੇ ਭਰਾ ਹੈ ਜੀ।
ਸਕੇ ਭਰਾ?
ਹਾਂਜੀ।
ਸਕੀਆਂ ਦੀਦੀ ਨੇ, ਸਕੀਆਂ।
ਅਸੀਂ ਦੋਨੇ ਸਕੀਆਂ ਭੈਣਾਂ ਏ। ਹਾਂਜੀ, ਇਹ ਦੋਨੇ ਭਰਾ ਨੇ ਸਕੇ।
ਆਹ ਸਿਸਟਰ ਹੈ ਸਾਡੀ।
ਅੱਛਾ।
ਇਹ ਭੈਣ ਬੜੀ ਇਹਨਾਂ ਤੋਂ ਦੋਨਾਂ ਤੋਂ।
ਅੱਛਾ, ਵੱਡੀ ਭੈਣ।
ਹਾਂਜੀ।
ਤੁਸੀਂ ਨਹੀਂ ਗਏ ਉੱਥੇ, ਜਾਇਆ ਨਹੀਂ?
ਇਹ ਵੀ ਜਾਇਆ ਹੈ।
ਇਹ ਤਾਂ ਬਹੁਤ ਦੇਰ ਪਹਿਲਾਂ ਜਾ ਕੇ ਆਏ, ਇਹ ਰਿਦਮ ਹੋਈ ਸੀਗੀ ਉਦੋਂ
ਇਹ ਭੈਣ 11 ਸਾਲ ਪਹਿਲਾਂ ਜਾ ਕੇ ਆਈ ਹੈ, ਅਸੀਂ 6 ਸਾਲ ਪਹਿਲਾਂ ਜਾ ਕੇ ਆਏ ਹਾਂ।
ਅਸੀਂ ਗਏ ਤੇ 17 ਚ।
ਐਂ ਲੱਗਦਾ ਮੈਂ ਵੀ ਸੱਤੀ ਭੈਣ ਐਂ ਲੱਗੀ।
ਨਹੀਂ, ਜਦੋਂ ਮੈਂ ਨਿਊਜ਼ੀਲੈਂਡ ਗਈ ਨਾ, ਇਹਨੂੰ ਈਟਨ ਨੂੰ ਦੇਖਣ ਆਉਂਦੇ ਸੀਗੇ ਉੱਥੇ ਉਹ ਸੱਤੀ ਦੇ ਫਰੈਂਡ, ਉਹਨਾਂ ਨੇ ਸਾਰਿਆਂ ਨੇ ਜਦੋਂ ਮੈਂ ਦਰਵਾਜ਼ਾ ਖੋਲ੍ਹਣਾ ਨਾ, ਉਹਨਾਂ ਨੇ ਕਹਿਣਾ, "ਸੱਤੀ?" ਮੈਂ ਕਹਿਣਾ, "ਨਹੀਂ, ਸੱਤੀ ਅੰਦਰ ਹੈ।"
ਇਹ ਥੋੜਾ ਮੜੰਗਾ ਮਿਲਦਾ ਹੈ।
ਹਾਂਜੀ।
ਇੱਧਰ ਨਹੀਂ ਮਿਲਦਾ ਹੈਗਾ।
ਇਹਨਾਂ ਦਾ ਘੱਟ ਮਿਲਦਾ ਹੈ।
ਉੱਥੇ ਖੁੱਲ੍ਹਾ ਮਾਹੌਲ ਹੈ ਪੂਰਾ।
ਹਾਂਜੀ। ਉਧਰ ਵੀ ਨਿਊਜ਼ੀਲੈਂਡ ਦੇ ਲੋਕ ਭਾਜੀ, ਭਾਵੇਂ ਪੰਜਾਬੀ ਭਾਵੇਂ ਗੋਰੇ, ਫਰੈਂਡਲੀ ਨੇ, ਈਗੋ ਜੀ ਵਾਲੇ ਨਹੀਂ ਹੈਗੇ, ਜਿੱਦਾਂ ਵਧੀਆ ਨੇ।
ਫਿਰ ਆਸਟ੍ਰੇਲੀਆ ਵੀ ਜਾ ਕੇ ਆਏ?
ਹੈਂ?
ਆਸਟ੍ਰੇਲੀਆ ਨਹੀਂ ਗਏ?
ਆਸਟ੍ਰੇਲੀਆ ਵੀਜ਼ਾ ਨਹੀਂ ਦਿੱਤਾ ਆਸਟ੍ਰੇਲੀਆ ਵਾਲੇ ਨੇ।
ਅੱਛਾ।
ਹਾਂ, ਤੁਸੀਂ ਕਹਿੰਦੇ ਸੀ ਸੱਚ ਉਦੋਂ ਵੀ ਆਸਟ੍ਰੇਲੀਆ ਨੂੰ ਸ਼ਾਇਦ ਹੋ ਕੇ ਆਏ ਸੀ।
ਉੱਥੋਂ ਉਹਦੇ ਨਾਲ ਰਿਫਿਊਜ਼ਲ ਜੀ ਦੇ ਦਿੱਤੀ ਉਹਨਾਂ ਨੇ, ਰਿਫਿਊਜ਼ਲ ਉਹਨਾਂ ਨੇ ਦਿਖਾ ਦਿੱਤਾ ਵੀ ਮੈਂ ਇੰਡੀਆ ਤੋਂ ਚੱਲਿਆ ਮੈਂ।
ਹਾਂ, ਹਾਂ, ਹਾਂ।
ਵੀ ਆਸਟ੍ਰੇਲੀਆ ਤੋਂ। ਅਸੀਂ ਬੈਠੇ ਪਹਿਲੇ ਉਹ ਆਪਸ ਵਿੱਚ ਸ਼ੇਅਰ ਕਰਦੇ ਚੀਜ਼ ਇਹ।
ਅੱਛਾ ਜੀ।
ਆਸਟ੍ਰੇਲੀਆ ਵਾਲੇ।
ਹਾਂਜੀ।
ਉਹਦੇ ਕਰਕੇ ਥੋੜਾ ਜਿਹਾ ਚਲ ਮਿਸਗਾਈਡ ਜਿਹਾ ਹੋ ਗਿਆ। ਵੀ ਮੈਂ ਇਹ ਚੀਜ਼ ਕਹਿੰਦਾ ਵੀ ਹੁਣ ਵੀਡੀਓ ਦੇਖਦੇ ਨਾ ਸਾਰੇ ਬੰਦੇ, ਜਿਹੜੀ ਬਾਹਰਲੀ ਕੰਟਰੀ ਨਾ, ਵੀ ਮਿਸਗਾਈਡ ਨਾ ਕਰੋ ਕਿਸੇ ਨੂੰ ਵੀ। ਜਦੋਂ ਰੀਅਲ 'ਚ ਵੀ ਜਾ ਲਓ ਤਾਂ ਮਜ਼ੇ ਮਿਲਦੇ ਆ।
ਹਾਂਜੀ।
ਜੇ ਤੁਸੀਂ ਸੱਚ ਦੱਸੋ ਤਾਂ ਚੀਜ਼, ਇਹ ਜਿਹੜੀ ਸੱਚ ਦੇ ਆਧਾਰ ਪਰ ਚੱਲਦਾ, ਉਹ ਤਾਂ ਗਲਤੀ ਤੁਹਾਨੂੰ ਤੁਹਾਡੀ ਬੈਠੀ ਆ।
ਬਿਲਕੁਲ, ਬਿਲਕੁਲ।
ਹਾਂਜੀ, ਹਾਂ।
ਇੱਕ ਵੀ ਤੁਹਾਡੀ ਗਲਤੀ ਹੈ, ਇਹ ਦੱਸਤਾ ਭੈਣ ਨੇ, ਤੁਹਾਡੀ ਭੈਣ ਹੈ, ਇੱਕ ਵੀ ਚੀਜ਼ ਤੁਸੀਂ ਗਲਤ ਦੱਸਤੀ ਵੀ ਇਹਦੇ ਅਕਾਊਂਟ 'ਚ 20 ਲੱਖ ਰੁਪਏ ਹੈ ਉਹ ਨਹੀਂ।
ਹਾਂ।
ਜੇ ਇਹਦੇ ਕੋਲ ਦੱਸ ਵੀ ਆਹ ਚੀਜ਼ ਪਈ ਹੈ, ਇਹ ਹੈ ਉਹ ਨਹੀਂ ਚੀਜ਼। ਹੁਣ ਅਸੀਂ ਦੱਸਤਾ ਵੀ ਮੈਂ ਇੱਥੇ ਇੰਡੀਆ ਬੈਠੇ ਸੀ, ਉਹ ਸਾਰੀ ਚੀਜ਼ ਸ਼ੇਅਰ ਹੁੰਦੀ ਹੈ, ਉਹ ਜਦੋਂ ਸਰਚ ਕਰਨ ਵੀ ਯਾਰ ਦੇਖੋ ਬੰਦਾ ਕਿੱਥੇ ਬੈਠਾ।
ਹਾਂਜੀ।
ਪਰ ਇੱਥੇ ਹੁਣ ਪਤਾ ਹੀ ਹੈ ਪੰਜਾਬੀ ਨੇ ਆਪਣਾ ਕਿੱਥੇ ਕਿੱਥੇ
ਕੱਢ ਲੈਂਦੇ ਤਰੀਕੇ।
ਤਰੀਕੇ ਨਹੀਂ, ਹੁਣ ਸਮਝ ਲਓ ਵੀ ਹੁਣ ਆਪਣੇ ਨਿਊਜ਼ੀਲੈਂਡ ਦੇ ਵੀਜ਼ੇ ਲੱਗੇ, ਉਹਨਾਂ ਖੋਲ੍ਹ ਤੇ ਦਰਵਾਜ਼ੇ।
ਹਾਂਜੀ।
ਕਿੱਦਾਂ ਕਿੱਦਾਂ ਕਿਆ ਕੁਛ ਕੀਤਾ।
ਕੁਛ ਨਹੀਂ ਲੋਕ, ਅੱਛਾ ਭਾਜੀ, ਲੋਕ ਸੁਣਨਾ ਵੀ ਨਹੀਂ ਚਾਹੁੰਦੇ ਦੀਦੀ, ਜੇ ਅਸੀਂ ਦੱਸਦੇ
ਅਸੀਂ ਹੁਣ ਵੀ ਸਾਨੂੰ, ਉਹਨਾਂ ਨੂੰ ਆਹ ਕੋਈ ਉਹ ਕਹਿੰਦੇ ਯਾਰ ਵੀਜ਼ਾ ਲਵਾ ਦਿਓ ਸਾਡਾ।
ਵੀਜ਼ਾ ਲਵਾ ਦਿਓ।
ਖੁੱਲ ਕਹਿੰਦੇ ਬਹੁਤ ਸੌਖੇ ਉੱਥੇ ਖੁੱਲੇ ਹੀ ਬਹੁਤ।
ਖੁੱਲੇ ਵੀਜ਼ਾ ਜਦੇ ਲੱਗ ਜਾਂਦੇ।
ਮੈਂ ਕਿਹਾ ਯਾਰ ਏਦਾਂ ਨਹੀਂ ਹੈਗਾ ਨਾ ਵੀ ਸਾਨੂੰ ਵੀ ਦੇਖਣਾ ਪੈਂਦਾ, ਉੱਥੇ ਵੀ ਸਟਾਫ ਹੈ ਸਾਡੇ ਕੋਲ, ਉਹਨਾਂ ਦਾ ਵੀ ਅਸੀਂ ਦੇਖਣਾ ਹੈ ਨਾ। ਇਹ ਤਾਂ ਹੈ ਨਹੀਂ ਵੀ ਅਸੀਂ ਹੁਣ ਕੋਈ ਨਵਾਂ ਜਾਂ ਤਾਂ ਖੋਲਿਆ ਹੋਵੇ ਬੰਦੇ ਨੇ, ਚਲੋ ਫੇਰ ਕਹਿ ਦਿੰਦਾ ਹੈ ਨਾ।
ਅੱਜ ਮੇਰਾ ਰਿੰਕੂ ਮੇਰਾ ਯਾਰ ਦੋਸਤ ਆ, ਕਹਿੰਦਾ ਯਾਰ ਏਦਾਂ ਕਰਕੇ ਵੀਜ਼ਾ ਲਵਾ ਦੇ ਮੇਰਾ।
ਅੱਛਾ।
ਮੈਂ ਕਿਹਾ ਯਾਰ ਜਦ ਮੇਰਾ ਹੱਥ ਪਾਊਗਾ ਮੈਂ ਤਾਂ ਕਹੂੰ, ਮੈਂ ਤਾਂ ਲਵਾਉਂਗਾ, ਮੈਂ ਥੋੜੀ ਮੈਂ ਕਹਿੰਦਾ ਭਾਜੀ ਕੋਲ ਜਾ ਉੱਥੇ, ਵੀ ਇਸ ਬੰਦੇ ਦਾ ਵੀਜ਼ਾ ਲਵਾ ਦੇ। ਜਾਂ ਕਿਸੇ ਬੰਦੇ, ਤੁਸੀਂ ਮੈਨੂੰ ਕਹੋਗੇ ਵੀ ਭਾਜੀ ਮੈਨੂੰ ਕੋਈ ਬੰਦਾ ਚਾਹੀਦਾ, ਜਿਹਨੂੰ ਬੰਦਾ ਚਾਹੀਦਾ, ਜਿਹੜਾ ਬੰਦਾ ਕੰਮ ਕਰਨ ਵਾਲਾ ਹੋਵੇ।
ਹਾਂਜੀ।
ਮੈਂ ਤਾਂ ਤੇਰੀ ਰਿਕੁਆਇਰਮੈਂਟ ਪਾਉਂਗਾ ਯਾਰ, ਬੰਦਾ ਮੇਰੇ ਕੋਲ ਬੰਦਾ ਜਿਹੜਾ ਬੰਦਾ ਮਿਹਨਤੀ ਬੰਦਾ, ਮੈਂ ਥੋੜੀ ਮੈਂ ਚੱਕ ਕੇ ਵੀ ਇਹਨੂੰ ਭੇਜ ਦਵਾਂ, ਉਹਨੂੰ ਭੇਜ ਦੇਵਾਂ। ਜੇ ਮੈਂ ਦੇ ਦੇ ਮੈਨੂੰ 10 ਲੱਖ ਰੁਪਏ, 20 ਲੱਖ, ਮੈਂ ਵੀਜ਼ਾ ਲੱਗਣਾ, ਮੈਂ ਤੇਰੇ ਪੈਸੇ ਦੇ ਦੇ। ਸਭ ਤੋਂ ਬੰਦਾ ਉਹ ਬੰਦਾ ਚਾਹੀਦਾ ਜਿਹੜਾ ਬੰਦਾ ਕੰਮ ਕਰਨ ਵਾਲਾ ਹੋਵੇ, ਜਿਹੜੇ ਬੰਦੇ ਨੂੰ ਜਿਹਨੂੰ ਲੋੜ ਹੈ ਪੈਸੇ ਦੀ।
ਹਾਂਜੀ।
ਮੈਂ ਤੁਹਾਨੂੰ ਦੱਸਿਆ ਸੀਗਾ, ਮੈਂ ਤਾਂ ਮੇਰੇ ਕੋਲ ਤਾਂ ਦੇਖੋ, ਮੇਰੇ ਕੋਲ ਹੁਣ ਵੀ ਸਟਾਫ
ਤੁਸੀਂ ਦੱਸਿਆ ਵੀ ਇਹਨਾਂ ਨੇ ਦੱਸਿਆ ਭਾਜੀ ਨੇ, ਕਹਿੰਦਾ ਸਟਾਫ ਤੁਸੀਂ ਆਪ ਸੱਤੀ ਭੈਣ ਨੂੰ ਸਾਰਾ ਕੁਝ ਦੱਸਿਆ ਤੁਸੀਂ ਵੀ ਅਸੀਂ ਬਾਕੀਆਂ ਨੂੰ ਜੋ ਵੀ ਹੈ ਵੀ ਅਸੀਂ ਬੰਦੇ ਕਰਦੇ ਹਾਂ।
ਹਾਂ।
ਉਹ ਨਹੀਂ ਤਾਂ ਦੂਜਿਆਂ ਵਾਂਗੂ ਨਹੀਂ ਹੈਗਾ ਵੀ ਅਸੀਂ ਇੰਨੇ ਆਏ ਤਾਂ ਅਸੀਂ ਆਹ ਚੀਜ਼ ਘੱਟ ਕਰਨੀ ਹੈ।
ਹਾਂਜੀ, ਹੁਣ ਫਾਇਦਾ ਵੀ ਭਾਜੀ ਦੇਖੋ, ਹੁਣ ਮੈਂ 1.5 ਮਹੀਨੇ ਦਾ ਲਗਭਗ ਹੋ ਗਿਆ ਇੱਥੇ, ਇੱਕ ਦਿਨ ਵੀ ਨਹੀਂ ਫੋਨ ਕੀਤਾ ਮੇਰੇ ਸਟਾਫ।
ਉਹੀ ਤਾਂ ਚੱਕਰ, ਜੇ ਤੁਸੀਂ ਜੇ ਘੱਟ ਦਿੰਦੇ ਹੁੰਦੇ, ਹੁਣ ਕਿਤੇ ਨਾ ਕਿਤੇ ਠੱਗੀ ਮਾਰਨੀ ਸੀ।
ਠੱਗੀ ਮਾਰਨੀ ਹੋਣੀ ਸੀ।
ਕਿਤੇ ਨਾ ਕਿਤੇ ਉਹਨਾਂ ਨੇ ਕਹਿਣਾ ਤੇ ਯਾਰ ਬੰਦੇ ਨੇ ਅੱਜ ਦੇ ਨਾਲ ਚੱਕਰ ਕਿਤੇ ਨਾ ਕਿਤੇ ਸਾਲਾ ਕਰ ਲੈਣਾ ਉਹਨਾਂ ਨੇ।
ਹਾਂ, ਕਰ ਲੈਣਾ ਤਾਂ। ਉਲਟਾ ਮੇਰੀ ਹੁਣ ਸੇਲ ਵਧੀ ਹੋਈ ਹੈ ਜ਼ਿਆਦਾ।
ਉਹੀ ਤਾਂ ਹੀ ਵੱਧਦੀ, ਜਿਹੜਾ ਸਟਾਫ ਰੱਖਦੇ ਨੇ ਭਾਜੀ, ਉਹਨਾਂ ਕਿਤੇ ਨਾ ਕਿਤੇ ਜੇ ਉਹ ਧੱਕਾ ਨਾ ਹੋ ਜਾਏ ਬੰਦੇ ਨਾਲ। ਹੁਣ ਜਿਹੜਾ ਮੈਂ ਜਿੱਥੇ ਨਾਰਮਲ ਮੈਂ ਕੰਮ ਕਰਦਾ ਮਾਲਕ, ਉਸ ਬੰਦੇ ਨੇ ਮੈਂ ਕਹਿੰਦਾ ਬੜੀ ਪਿੱਠ ਸੁਣਦੀ ਬੰਦੇ ਦੀ ਯਾਰ। ਮੈਂ ਕਹਿੰਦਾ ਵੀ ਅਸੀਂ ਸਾਡਾ ਨਾ ਵੀ ਭਰਾਵਾਂ ਵਾਂਗੂ ਪ੍ਰੇਮ ਪੈ ਗਿਆ।
ਹਾਂ।
ਸਾਰੇ ਬੰਦੇ ਮੇਰੇ ਬਾਰੇ ਲਾਤੀ। ਇਹ ਨਹੀਂ ਤਾਂ ਕਿ ਮੈਂ ਘੰਟਾ ਪਹਿਲਾਂ ਖੜ ਜਾਣਾ ਜਾ ਕੇ, ਘੰਟਾ ਬਾਅਦ ਛੁੱਟੀ ਕਰਕੇ ਆਉਣੀ। ਮੈਨੂੰ ਪਤਾ ਯਾਰ ਮੇਰਾ ਆਪ ਦਾ ਕੰਮ ਹੈ, ਮੈਨੂੰ ਐਂ ਲੱਗੇ ਯਾਰ ਮੈਂ ਕਿਸੇ ਹੋਰ ਦਾ ਕੰਮ ਨਹੀਂ, ਮੈਂ ਆਪ ਦਾ ਹੀ ਕੰਮ ਕਰ ਰਿਹਾ।
ਹਾਂਜੀ।
ਉਸ ਤੋਂ ਬਾਅਦ ਯਾਰ ਪਤਾ ਲੱਗਿਆ ਯਾਰ ਬੰਦਾ ਘੈਂਟ ਵੀ ਜਿੱਥੇ ਇਹਨੂੰ ਪਤਾ ਲੱਗ ਵੀ ਆਹ ਚੀਜ਼ ਘੱਟ ਹੈ ਵੀ ਇੱਥੇ ਆ, ਉਹਨਾਂ ਕੋਲ ਨੁਕਸਾਨ ਨਹੀਂ, ਉਹ ਲੱਗਿਆ ਯਾਰ ਆਪਣਾ ਆਪ ਦਾ ਬੰਦਾ ਹੈ। ਜੇ ਮੈਨੂੰ ਲੱਗਦਾ ਯਾਰ ਅਸੀਂ ਤਾਂ ਕੰਮ ਕਰਨਾ ਹੈ ਇੱਥੇ, ਸਾਨੂੰ ਥੋੜੀ ਕੰਮ ਦਾ ਕੋਈ ਮਤਲਬ, ਜਿੱਦਾਂ ਤੁਸੀਂ ਸਟਾਫ ਰੱਖਿਆ ਹੋਇਆ, ਤੁਸੀਂ ਕਹਿੰਦਾ ਉਹ ਚੀਜ਼ ਬੰਦੇ ਨੇ ਬਾਅਦ ਵਿੱਚ ਦਿਖਾਤੀ। ਹੁਣ ਤੁਸੀਂ ਜਾ ਕੇ ਦੇਖੋ ਕਿਹੜੀ ਕਿਹੜੀ ਗੱਲ ਕਰਨੀ, ਤੁਸੀਂ ਜਾ ਕੇ ਉਹਨੂੰ 10-10, 20-20 ਡਾਲਰ ਦੇ ਦਿੱਤੇ ਜਾ ਕੇ, ਇੰਨੇ 'ਚ ਖੁਸ਼ ਹੋ ਜਾਣਾ।
ਖੁਸ਼ ਹੋ ਜਾਂਦੇ ਆ, ਹਾਂਜੀ, ਬਿਲਕੁਲ।
ਹਾਂ ਯਾਰ, ਅਸੀਂ ਕਿਸੇ ਬੰਦੇ ਨੂੰ ਚੀਜ਼, ਇਹ ਬੰਦੇ ਦੇ ਕੰਮ ਉੱਪਰ ਚੱਕਦਾ।
ਹਾਂਜੀ।
ਹੁਣ ਮੈਂ ਤਾਂ ਇਹ ਚਾਹੀਦਾ ਵੀ ਉਸ ਬੰਦੇ ਦਾ ਕੰਮ ਉੱਪਰ ਵਧੇ ਤਾਂ ਸਾਨੂੰ ਤਰੱਕੀ ਤਾਂ ਹੀ ਮਿਲੂਗੀ।
ਹਾਂਜੀ।
ਹੁਣ ਵੀ ਸਾਡੇ ਘਰਾਂ ਆਉਂਦੇ ਆ।
ਅਸੀਂ ਮੱਝਾਂ ਚੋਣੀਆਂ ਜਾ ਕੇ ਜੀ।
ਜੰਦੇ ਨਾਲ ਮੱਝਾਂ ਦਾ ਮੈਂ ਤਾਂ ਅੱਜ ਉੱਥੇ ਨਾ ਅੱਜ ਵਿਆਹ 'ਚ ਵੀ ਇਹੀ ਗੱਲ ਚੱਲਦੀ।
ਉਹ ਤਾਂ ਬੱਚੇ।
ਉਹ ਵੀ ਉਹ
ਵੀ ਅੱਜ ਵਿਆਹ 'ਚ ਇਹੀ ਗੱਲ ਚੱਲਦੀ ਸੀ, ਮੈਂ ਕਿਹਾ ਦੇਖ ਵਿਆਹ 4 ਵੱਜ ਗਏ, ਜਿਹੜੇ ਬੰਦੇ ਨੇ ਮੱਝਾਂ ਚੋਣੀ 4 ਵਜੇ ਜਾਣਾ ਹੀ ਪੈਣਾ ਬੰਦੇ ਨੂੰ।
ਹਾਂਜੀ ਹਾਂ, ਉਹ ਡਿਊਟੀ ਪੱਕੀ ਹੈ ਜੀ ਇਹ ਤਾਂ।
ਹਾਂ, ਡਿਊਟੀ ਪੱਕੀ ਹੈ ਜੀ।
ਸਹੀ ਗੱਲ ਹੈ।
ਮੈਂ ਜਦੋਂ ਇਹ ਆਏ ਹੋਏ ਆ ਭਾਜੀ, ਜਿਵੇਂ ਇਹ ਆਏ ਹੋਏ ਆ, ਜਦੋਂ ਅਸੀਂ ਜਾਣਾ ਕਿਤੇ ਫਿਰ ਜਾਂ ਤਾਂ ਮੈਂ ਜਾਊਂਗੀ ਇਹਨਾਂ ਨਾਲ ਜਾਂ ਇਹ ਜਾਣਗੇ, ਇੱਕ ਜਣਾ ਸੀ ਨਾ ਰਹੂਗਾ।
ਸਾਰੀ ਫੋਟੋ ਲੈ ਮੱਝਾਂ ਵਾਸਤੇ।
ਇਹ ਕਹਿੰਦੇ ਵੀ ਅੱਜ jaanmahal ਦੇ ਜਾਣਾ ਤਾਂ ਅਸੀਂ ਦੋਨਾਂ ਨੇ ਜਾਣਾ।
ਅਸੀਂ ਤਾਂ ਦੋਨੇ ਜਾਊਂਗੇ।
ਮੈਂ ਕਿਹਾ ਚਲੋ ਫਿਰ ਕੋਈ ਚੱਕਰ ਨਹੀਂ।
ਕਹਿੰਦੇ ਮੱਝਾਂ ਵਾਂ, ਚੱਲ ਕੋਈ ਨਾ, ਮੱਝਾਂ ਰੋਜ਼ ਚੋਂਦੇ ਹੋ।
ਨਹੀਂ ਚਲੋ ਫਿਰ ਮੈਂ ਤਾਂ ਬਾਈ ਮੈਂ ਨਹੀਂ ਚਾਹੁੰਦਾ, ਫਿਰ ਤੁਸੀਂ ਜਾਓ ਬਾਈ, ਮੱਝਾਂ ਚੋਣੀ ਯਾਰ ਮੇਰੇ ਕਰਕੇ ਨਾ ਮੈਂ ਉਹਨਾਂ ਦਾ ਦਰਵੇਸ਼ਾਂ ਨੂੰ ਨਾ ਆਵੇ।
ਨਹੀਂ, ਉਹ ਕੋਈ ਗੱਲ ਨਹੀਂ, ਬਾਪੂ ਜੀ ਹੈਗੇ ਸਾਡੇ ਆਏ ਤਾਂ।
ਫਿਰ ਠੀਕ ਹੈ, ਫਿਰ ਠੀਕ
ਪਰ ਉਹ ਐ ਨਹੀਂ ਹੈਗਾ ਵੀ ਕੱਲੀਆਂ ਨੇ ਮੱਝਾਂ।
ਚੋਣੀਆਂ ਤਾਂ ਫਿਰ ਆਪ ਬਾਪੂ ਜੀ ਨੇ ਚੋਣੀਆਂ।
ਚੋਣੀਆਂ ਤਾਂ ਆਪ ਹੈ। ਹਾਂਜੀ।
ਭਾਜੀ, ਮੈਂ ਕਹਿੰਦੀ ਵੀ ਆਪਣੀ ਇੱਕ ਪੂਰੀ ਫੋਟੋ ਆ ਜਾਵੇ, ਗਰੁੱਪ ਜੀ ਫੋਟੋ ਆ ਜਾਵੇ।
ਹਾਂ, ਗਰੁੱਪ ਮੈਂ ਕਿਹਾ
ਮੋਦੀ ਉਹ ਫੋਨ ਦੇ ਪੁੱਤ ਆਪਣਾ, ਉਹਨੂੰ ਫੋਨ ਦੇ ਦੇ ਆਪਣੇ।
ਮੈਂ ਹੈਲਪ ਫਾਰਵਰਡ ਕਰ ਦੂੰ।
ਨਹੀਂ, ਉਹਦੀ ਪੜ ਮੋਬਾਈਲ ਚ ਖਿੱਚ ਲਓ। ਫਲੈਟ ਤੇ ਜਦੋਂ ਫਿਰ ਦੁਬਾਰਾ ਆਉਂਗੇ ਫਿਰ ਆ ਕੇ ਜਾਓਗੇ।
ਹਾਂਜੀ, ਫਿਰ ਪੱਕਾ ਆਵਾਂਗੇ। ਸੈਟਰਡੇ ਨੂੰ, ਸੈਟਰਡੇ ਨੂੰ।
ਹਾਂ, ਠੀਕ ਹੈ ਜੀ।
ਫਿਰ ਕਦੋਂ ਆਉਂਗੇ?
ਫਿਰ
ਫਿਰ ਥੋੜੀ ਜਿਹੀ ਪਲੈਨਿੰਗ ਹੈਗੀ ਅਕਤੂਬਰ ਦੀ।
ਅਕਤੂਬਰ ਦੀ।
ਪੱਕਾ ਫਾਈਨਲ ਤਾਂ ਨਹੀਂ ਹੈਗਾ ਹਜੇ।
ਅਸੀਂ ਨਾ, ਅਸੀਂ ਵੀ
ਆਉਣਾ, ਮੈਂ ਇਕੱਲਾ ਆਉਂਗਾ ਤੇ ਅਸੀਂ ਨਾ ਉੱਧਰ ਪਰਲੇ ਪਾਸੋਂ ਭਾਈ ਨਾਲ ਅਸੀਂ ਟੂਰ ਕਰਨਾ ਇੱਕ, ਉਹ ਸਿਰੇ ਤੋਂ ਲੈ ਕੇ ਪੂਰਾ New Zealand ਕਵਰ ਕਰਨਾ ਮੈਂ।
ਅੱਛਾ, ਕਦੋਂ?
ਜਿੱਦਾਂ ਉਹ ਇੱਕ ਨਾ ਟਾਪੂ ਨਾ ਕਿਹੜਾ ਪੈਂਦਾ, ਕ੍ਰਾਈਸਟਚਰਚ।
ਹਾਂ, ਕ੍ਰਾਈਸਟਚਰਚ।
ਕ੍ਰਾਈਸਟਚਰਚ।
ਉਹ ਹਾਂ।
ਔਰ ਹੈਗੀ ਇੱਕ ਕੁਈਨਸਟਾਊਨ ਵੀ, ਮੈਨੂੰ ਲੱਗਦਾ ਸ਼ਾਇਦ ਤੁਸੀਂ ਨਹੀਂ ਗਏ ਹੈਗੇ।
ਉਹ ਮੈਂ ਜਾਣਾ।
ਅੱਛਾ।
ਮੈਂ ਇਕੱਲੇ ਹੀ ਆਉਣਾ। ਇੱਕ ਅਸੀਂ ਉਹ ਜਿਹੜੀ ਬਾਈਕਿੰਗ ਮੈਂ ਵੀ ਕੈਂਪਿੰਗ ਮੈਂ
ਕੈਂਪਿੰਗ ਦੇ ਕਰਕੇ।
ਹਾਂ, ਉਹ ਕਰਨੀ ਸੀ।
ਅੱਛਾ,
ਉਹ ਲੈ ਕੇ ਥੋੜਾ ਜਿਹਾ ਨਾ ਉਹ ਚੀਜ਼ ਭਾਈ ਤੁਸੀਂ ਮਿਸ ਕਰਤੀ।
ਹਾਂ, ਕੋਈ ਨਹੀਂ, ਬਣਾ ਲਿਆ ਪ੍ਰੋਗਰਾਮ, ਆਪਾਂ ਚੱਲਾਂਗੇ, ਮੈਂ ਵੀ ਚੱਲੂੰਗਾ ਨਾਲ ਤੁਹਾਡੇ।
ਦੇਖ ਲਓ।
ਨਾ ਜੀ ਨਾ, ਨੋ ਪ੍ਰੋਬਲਮ, ਨੋ ਪ੍ਰੋਬਲਮ, ਕਿਉਂਕਿ ਉਦੋਂ ਜਦੋਂ ਆਪਾਂ ਮਿਲੇ ਭਾਜੀ ਉਦੋਂ ਟਾਈਮ ਬਹੁਤ ਥੋੜਾ ਸੀਗਾ। ਲਾਸਟ ਟਾਈਮ ਤੇ ਮੈਂ ਫਟਾਫਟ ਬਸ ਪੈਕਿੰਗ ਦਾ ਹੋ ਗਿਆ, ਆਪਾਂ ਮਿਲਣਾ ਸੀਗਾ ਉਦੋਂ ਵੀ ਸੈਟਰਡੇ।
ਅਸੀਂ ਆਏ ਨਾ ਇੱਧਰ ਨੂੰ ਜਾਵਾਂਗੇ ਆਪਾਂ ਫਲੈਟ 'ਚ, ਉੱਥੇ ਨਾ ਆਪਾਂ ਨੂੰ ਉੱਧਰ ਵੈਨ ਪਹਿਲਾਂ ਹੀ ਖੜੀ, ਆਪਾਂ ਇੱਧਰ ਨੂੰ ਆਉਣਾ ਹੈ ਆਪਾਂ ਨੇ।
ਮੈਡਮ ਨੂੰ ਨਹੀਂ ਲੈ ਕੇ ਆਉਂਦੇ।
ਹਾਂ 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 ਕੋਈ ਚੱਕਰ ਨਹੀਂ, ਉਹ ਹੈਗਾ ਹੀ ਹਾਂ।
ਹਾਂ।
ਮੈਡਮ ਨੂੰ ਨਹੀਂ ਲੈ ਕੇ
ਥੱਕ ਜਾਂਦੇ ਆ ਨਾ, ਦੂਰ ਹੈ ਬਹੁਤ ਹੀ।
ਹੈ ਤਾਂ ਫਿਰ ਨਾ ਥੱਕ ਜਾਂਦੇ, ਫਿਰ ਮੈਂ ਕਹਿੰਦਾ ਚਿਹਰੇ ਤੋਂ ਪਤਾ ਲੱਗਦਾ ਵੀ ਨਹੀਂ ਐਨਰਜੀ ਰਹੀ ਹੈਗੀ।
ਹਾਂਜੀ।
ਹਾਂਜੀ,
ਇਹ ਤਾਂ ਹੈਗਾ ਹੀ।
ਮੈਂ ਕਈ ਵਾਰ ਹੋ ਜਾਂਦਾ ਵੀ ਐਨਰਜੀ ਨਹੀਂ ਰਹੀ ਹੈਗੀ, ਮੈਂ ਚੱਲ ਫਿਰ ਵੀਡੀਓ ਕਰਨੀ, ਆਏ ਕਰਨੀ, ਉਹ ਕਰਨੀ, ਮੈਂ ਤਾਂ ਘੁੰਮੀ ਜਾਣਾ, ਮੈਨੂੰ ਤਾਂ ਪਤਾ ਵੀ ਹੈ।
ਹਾਂਜੀ ਹਾਂ।
ਨਾ ਕੋਈ ਗੱਲ ਨਹੀਂ, ਤੁਸੀਂ ਆ ਜਾਓ, ਮੋਸਟ welcome.
ਹਾਂ।
ਘੁੰਮਾਂਗੇ।
ਤੁਸੀਂ ਹੁਣ ਬੁੱਕ ਹੋ ਗਏ ਭਾਜੀ?
ਹਾਂ ਹਾਂ, ਬੁੱਕ ਕਰ।
ਹਾਂ, ਹੁਣ ਵੀਡੀਓ ਦੇ ਵਿੱਚ ਆ ਗਿਆ, ਹੁਣ ਮੁੱਕਰ ਨਹੀਂ ਸਕਦਾ।
ਹੁਣ ਫੋਨ ਕਰ।
ਨਾ ਨਾ, ਮੈਂ ਮੁੱਕਰਦਾ ਨਹੀਂ ਹੈਗਾ ਨਾ।
ਬਸ ਠੀਕ ਹੈ, ਉੱਥੇ ਤਾਂ ਆਇਆ ਆ ਫਿਰ।
ਹਾਂ ਹਾਂ, ਕੋਈ ਲਾ ਲਵਾਂਗੇ ਕੋਈ।
ਪੈਗ ਲਾਉਣਾ ਭਾਜੀ ਫਿਰ।
ਨੈਕਸਟ ਟਾਈਮ ਸਹੀ।
ਜ਼ਰੂਰ ਆ ਕੇ ਜਾਣਾ।
ਹਾਂਜੀ, ਨੈਕਸਟ ਟਾਈਮ ਸਹੀ। ਹਾਂ, ਵੀ ਪਾਸ
ਨਾਲ ਮੇਰੀ ਟ੍ਰਿਪ ਹੋ ਜੂਗੀ, ਰੋਡ ਟ੍ਰਿਪ। ਨਹੀਂ, ਉਹ ਤਾਂ ਬਹੁਤ ਹੀ ਵਧੀਆ।
ਅੱਜ ਭਾਈ ਜੱਚ ਰਹੇ ਥੋੜੇ ਜਿਹੇ।
ਜੱਚ ਰਹੇ।
ਪਤਾ ਨਹੀਂ ਮੈਂ ਕਿਹਾ ਕੋਟ ਬਹੁਤ ਸੋਹਣਾ ਪਾਇਆ ਹੋਇਆ।
ਭਾਜੀ, ਉੱਥੇ ਫਿਰ ਕੰਮਾਂ ਨੇ ਮੱਤ ਮਾਰੀ ਹੁੰਦੀ, ਹੁਣ ਅਸੀਂ ਆਪਣਾ ਹੌਲੀਡੇ ਪਰ ਆਏ ਹੋਏ ਆ, ਹੁਣ ਹੌਲੀਡੇ ਪਰ ਆਏ ਹੋਏ ਆ।
ਨਹੀਂ, ਕੀ ਕਹਿੰਦੇ ਨੇ, ਭੈਣ ਵੀਰੇ ਨਾਲ ਸੋਹਣੀ, ਭੈਣ ਉਹਦੇ ਨਾਲ ਸੋਹਣੀ। ਉਹ ਕਿਹੜੀ ਕਹਿੰਦੇ ਨੇ ਤਾਂ
ਵੀਰਾ ਭੈਣ ਨਾਲ
ਸੋਹਣਾ ਤੇ ਉਹਦੇ ਨਾਲ ਸੋਹਣੀ।
ਇਹ ਭਾਬੀ ਵਾਲਾ, ਭਾਜੀ ਤੁਸੀਂ ਤਾਂ ਇਹਨਾਂ ਦੀ ਗੱਲ ਕਰਤੀ, ਇਹਨੇ ਰੋਜ਼ ਕਹਿਣਾ ਜਦੋਂ ਤੇਰਾ ਵਿਆਹ ਹੋਇਆ ਮੈਂ ਤਾਂ ਤੇਰੀ ਭੈਣ ਨੂੰ ਹੀ ਦੇਖੀ ਗਿਆ। ਮੈਂ ਕਿਹਾ ਤੈਂ ਵਿਆਹ ਨਹੀਂ ਦੇਖਿਆ? ਕਹਿੰਦਾ ਮੈਂ ਵਿਆਹ ਨਹੀਂ ਦੇਖਿਆ।
ਵਿਆਹ ਹੋਇਆ। ਉਹ ਵੈਸੇ ਨਾ ਸਾਡਾ ਏਦਾਂ ਵੀ ਅਸੀਂ ਪੜ੍ਹੇ ਇੱਕੋ ਸਕੂਲ ਚ ਹੋਏ ਸਾਰੇ ਹੀ।
ਜੀ, ਜੀ।
ਸਾਰੇ ਹੀ। ਇਹ ਮੇਰੇ ਤੋਂ ਪਿੱਛੇ ਸੀਗੇ, ਮੇਰੀ ਭਰਜਾਈ, ਇਹ 2 ਸਾਲ ਪਿੱਛੇ ਸੀ।
ਹਾਂ।
ਮੈਂ ਜਾਣਦਾ ਸੀਗਾ ਇਹਨਾਂ ਨੂੰ। ਬਸ ਮਤਲਬ ਇਹ ਸੋਚ ਲਓ ਵੀ
ਸਾਡਾ ਸਹੁਰਿਆਂ ਦਾ ਤੇ ਪੇਕਿਆਂ ਦਾ ਪਿੰਡ 'ਚ 1 ਕਿਲੋਮੀਟਰ ਦਾ ਫਰਕ ਹੈ।
1 ਕਿਲੋਮੀਟਰ ਦਾ ਫਰਕ।
ਬਿਲਕੁਲ, ਹਾਂਜੀ,
ਬਹੁਤ ਨੇੜੇ ਆ, ਬਹੁਤ। ਅਸੀਂ ਤਾਂ ਰੋਜ਼ ਹੀ ਜਾਂਦੇ ਸਹੁਰੇ ਆਪਣੇ।
ਜਮਾਂ ਹੀ ਲਾਗੇ ਉਹ ਪਿੰਡ।
ਚਲੋ ਜੀ,
ਨੇੜੇ, ਓਕੇ। ਨੇੜੇ ਨਾ, ਨੇੜੇ ਹੀ ਹੋਣੇ ਚਾਹੀਦੇ ਸੀ ਤਾਂ ਸਹੁਰੇ ਵੀ ਆਏ।
ਨਹੀਂ ਜੀ, ਇਹ ਕਹਿੰਦੇ ਦੂਰ ਹੋਣਾ ਚਾਹੀਦਾ।
ਇਹ ਵੀ ਹੈ ਵੀ ਦੂਰ ਤਾਂ ਆਏ ਕੋਈ ਵੀ ਮੈਂ ਆਪ ਸੋਚਦਾ ਜਲੰਧਰ ਹੋਣੇ ਚਾਹੀਦੇ ਤੇ ਵੀ ਸਾਲ ਬਾਅਦ ਗੇੜਾ ਲੱਗੇ।
ਮੈਂ ਕਹਿ ਰਹੀ, ਮੈਂ ਕਿਹਾ ਆਪਾਂ ਸਹੁਰੇ ਦੀ ਤੁਹਾਡੇ ਦੀ ਜ਼ਮੀਨ ਵਿਕਾ ਕੇ ਨਾ ਆਪਾਂ ਕਹਿੰਦੇ ਵੀ ਸ਼ਿਮਲੇ ਕੰਨੀ ਲੈ ਲਓ। ਘੁੰਮਣ ਚੱਲਿਆ ਕਰੂੰਗਾ।
ਘੁੰਮਣ ਚੱਲਿਆ ਕਰਾਂਗੇ।
ਹਾਲੇ ਤਾਂ ਮੇਰਾ ਭਰਾ ਨਹੀਂ ਆਇਆ, ਉਹਨੂੰ ਤਾਂ ਬਹੁਤ ਗੱਲਾਂ ਸੁਣਾਉਣੀਆਂ ਸੀਗੀਆਂ ਤੁਹਾਨੂੰ, ਅੱਜ ਉਹਦੀ ਜੌਬ ਸੀਗੀ।
ਜੌਬ ਸੀਗੀ ਉਹਨਾਂ ਦੀ।
ਚਲੋ ਠੀਕ ਹੈ।
ਚਲੋ ਜੀ।
ਕੋਈ ਨਾ।
ਹਾਂ, ਨਾ, ਉਹ ਕਰ ਲਈ।
ਮਲਕੀਸੀ ਭਾਈ ਆ ਗਿਆ, ਮਲਕੀਸੀ ਭਾਈ।
ਸਤਿ ਸ਼੍ਰੀ ਅਕਾਲ ਜੀ।
ਹੋਰ ਵਧੀਆ ਜੀ?
ਹਾਂਜੀ, ਬਹੁਤ ਵਧੀਆ ਜੀ।
ਹੈਂ? ਅੱਛਾ, ਅੱਛਾ, ਉੱਥੇ ਹੀ ਗਿਆ ਤੇ ਅੱਜ ਮੈਂ
ਅਸੀਂ ਆਏ ਹੋਏ ਸੀਗੇ, ਮੈਂ ਕਿਹਾ ਚਲੋ ਚੱਕਰ ਮਾਰ ਆਈਏ। ਹਾਂਜੀ।
ਨਾ, ਨਾ, ਨਾ।
ਕਾਹਤੇ? ਨਾ, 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 ਕੋਈ
ਨਾ।
ਨਾ, ਕੋਈ ਨਾ। ਤੁਸੀਂ ਬਣਾ ਲਓ ਪ੍ਰੋਗਰਾਮ। ਡਰ ਹੈਗਾ, ਮੇਰੇ ਡੈਡੀ ਤੋਂ ਡਰ ਲੱਗਦਾ ਮੈਨੂੰ। ਉਹਨਾਂ ਨੇ ਪਤਾ ਕੀ ਕਹਿਣਾ, ਉਹਨਾਂ ਨੇ ਕਹਿਣਾ, ਉਹ ਤਾਂ ਮੇਰੇ ਡੈਡੀ ਤੋਂ ਮੈਨੂੰ ਡਰ ਲੱਗਦਾ।
ਐਂਟਰੀ ਨਹੀਂ ਮਿਲਣੀ ਘਰ।
ਉਹਨਾਂ ਨੂੰ ਮੱਝਾਂ ਨਾਲ ਬਹੁਤ ਪਿਆਰ ਹੈ, ਬਹੁਤ ਜ਼ਿਆਦਾ। ਉਹ ਮਤਲਬ ਸਾਨੂੰ ਦੁੱਖ ਹੈਗਾ, ਕੋਈ ਚੱਕਰ ਨਹੀਂ, ਪਰ ਮੱਝ ਨੂੰ ਦੁੱਖ ਹੈ ਨਾ, ਉਹ ਨਹੀਂ ਬਰਦਾਸ਼ਤ ਕਰਦਾ। ਬਹੁਤ, ਬਹੁਤ ਹੀ ਜ਼ਿਆਦਾ ਕਰਦੇ। ਉਹ ਕਹਿੰਦੇ ਵੀ ਇਹਨਾਂ ਨੇ ਕਿਹੜਾ ਬੋਲਣਾ ਹੈ, ਹਨਾ? ਹਾਂ, ਤੇ ਉਹ ਕਰਕੇ
ਅਸੀਂ ਤਾਂ ਡਰਦੇ ਕਹਿੰਦੇ ਵੀ ਸਾਡੇ ਇੱਥੇ ਆਉਂਦਾ, ਨੀਂਦ ਨਹੀਂ ਆਉਂਦੀ, ਸਾਡਾ ਦਿਲ ਘਬਰਾਉਂਦਾ, ਮੱਝ ਨੂੰ ਥੋੜ੍ਹੀ ਦੱਸਣਾ।
ਹਾਂਜੀ।
ਚਲੋ ਠੀਕ ਹੈ।
ਠੀਕ ਹੈ ਜੀ, ਸਤਿ ਸ੍ਰੀ ਅਕਾਲ, ਬਹੁਤ ਵਧੀਆ ਲੱਗਿਆ, ਹੈ ਨਾ?
ਠੀਕ ਹੈ।
ਠੀਕ ਹੈ, ਠੀਕ ਹੈ ਜੀ, ਓਕੇ, ਮੈਂ ਓਕੇ ਜੀ, ਓਕੇ ਜੀ, ਚਲੋ, ਠੀਕ ਹੈ।
ਦੀਦੀ ਠੀਕ ਹੈ? ਠੀਕ ਹੈ ਭਾਜੀ। ਸਤਿ ਸ਼੍ਰੀ ਅਕਾਲ, ਨਿੰਮੇ ਭਾਜੀ, ਸਤਿ ਸ਼੍ਰੀ ਅਕਾਲ। ਓਕੇ, ਮੈਂ ਬਾਏ।
ਸਾਰਾ ਕੁਝ ਚੱਕ ਲਓ।
ਕੋਈ ਗਲਤੀ ਫਲਤੀ ਮਾਫ।
ਬਹੁਤ ਗਲਤੀ ਕੀਤੀ ਆ, ਲੇਟ ਆਇਆ ਤਾਂ ਉਹ ਦੱਸਿਆ ਨਹੀਂ ਆ।
ਕੋਈ ਗੱਲ ਨਹੀਂ, ਨੈਕਸਟ ਹੌਲੀਡੇ
ਗਲਤੀ ਬਹੁਤ ਹੋਈ ਆ, ਕੋਈ ਨਾ, ਮੈਂ ਕਰਦਾ ਮਾਫ ਫਿਰ।
ਚਲੋ ਠੀਕ ਹੈ ਜੀ, ਓਕੇ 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 ਭਾਜੀ, ਜ਼ਰੂਰ ਨਾ ਆਵਾਂਗੇ, ਆਵਾਂਗੇ, ਆਵਾਂਗੇ। ਨੰਬਰ ਹੈਗਾ ਫਿਰ ਆਪਾਂ ਮਿਲਦੇ ਆ ਫਿਰ। ਹਾਂ ਜ਼ਰੂਰ। ਬਲਕੀਤ ਸਿੰਘ ਵੀ ਲੰਘ ਗਿਆ।